ਪੰਜਾਬ ਸਰਕਾਰ ਨੇ ਸੂਬੇ ਵਿੱਚ ਬਿਜਲੀ ਦੀ ਬਚਤ, ਚੋਰੀ ਤੇ ਨਕੇਲ ਅਤੇ ਪਾਰਦਰਸ਼ੀ ਬਿਲਿੰਗ ਲਿਆਉਣ ਲਈ Smart Meter ਲਗਾਉਣ ਦਾ ਫੈਸਲਾ ਕੀਤਾ ਹੈ। ਇਹ ਯੋਜਨਾ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਪਾਵਰ ਸੈਕਟਰ ਦੀ ਸੁਧਾਰ ਵੱਲ ਇੱਕ ਵੱਡਾ ਕਦਮ ਮੰਨੀ ਜਾ ਰਹੀ ਹੈ। Smart Meter ਕੀ ਹੁੰਦੇ ਨੇ? Smart Meter ਇੱਕ ਐਡਵਾਂਸ ਮੀਟਰੀ ਡਿਵਾਈਸ ਹੁੰਦੀ ਹੈ ਜੋ ਰੋਜ਼ਾਨਾ ਦੀ ਬਿਜਲੀ ਖਪਤ ਨੂੰ ਰਿਕਾਰਡ ਕਰਦੀ ਹੈ ਤੇ ਇਹ ਡਾਟਾ ਸਿੱਧਾ ਸਰਵਰ ਤੱਕ ਭੇਜ ਦਿੰਦੀ ਹੈ। ਇਸ ਨਾਲ ਨਕਲੀ ਬਿਲਿੰਗ, ਮੀਟਰ ਰੀਡਰ ਦੀ ਗਲਤੀ ਜਾਂ ਬਿਜਲੀ ਚੋਰੀ ਤੋਂ ਬਚਾਅ ਹੋ ਸਕਦਾ ਹੈ। ਭਗਵੰਤ ਮਾਨ ਦਾ ਬਿਆਨ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਸਮਾਰਟ ਮੀਟਰਾਂ ਦੇ ਆਉਣ ਨਾਲ ਨਾਗਰਿਕਾਂ ਨੂੰ ਐਪ ਰਾਹੀਂ ਆਪਣੀ ਬਿਜਲੀ ਖਪਤ ਤੇ ਬਿਲਿੰਗ ਦੀ ਸਹੂਲਤ ਮਿਲੇਗੀ। ਇਹਨਾਂ ਮੀਟਰਾਂ ਨਾਲ ਪ੍ਰਣਾਲੀ ਵਿੱਚ ਪਾਰਦਰਸ਼ਤਾ ਆਵੇਗੀ ਤੇ ਗ੍ਰਾਹਕਾਂ ਨੂੰ ਵਧੇਰੇ ਸੁਵਿਧਾ ਮਿਲੇਗੀ। ਕਿੱਥੇ ਕਿੱਥੇ ਲੱਗਣਗੇ Smart Meter? ਸਰਕਾਰ ਨੇ ਪਹਿਲੇ ਪੜਾਅ 'ਚ ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਮੋਹਾਲੀ ਤੇ ਪਟਿਆਲਾ ਵਰਗੇ ਵੱਡੇ ਸ਼ਹਿਰਾਂ ਵਿੱਚ Smart Meter ਲਗਾਉਣ ਦੀ ਯੋਜਨਾ ਬਣਾਈ ਹੈ। ਇਸ ਤੋਂ ਬਾਅਦ ਪੂਰੇ ਪੰਜਾਬ ਵਿੱਚ ਇਹ ਪ੍ਰਣਾਲੀ ਲਾਗੂ ਕੀਤੀ ਜਾਵੇਗੀ। ਲੋਕਾਂ ਲਈ ਕੀ ਫਾਇਦਾ? ਬਿਲਿੰਗ ਦੀ ਗੜਬੜ ਖਤਮ, ਐਪ ਰਾਹੀਂ ਲਾਈਵ ਮੀਟਰ ਪੜ੍ਹਾਈ, ਬਿਜਲੀ ਦੀ ਬਚਤ ਹੋਣ ਦੀ ਸੰਭਾਵਨਾ, ਬਿਜਲੀ ਚੋਰੀ ਤੇ ਰੋਕਥਾਮ, ਮੀਟਰ ਰੀਡਰ ਤੇ ਨਿਰਭਰਤਾ ਖਤਮ। ਜਨਤਾ ਦੀ ਰਾਏ। ਕਈ ਲੋਕਾਂ ਨੇ ਇਹ ਵੀ ਸਵਾਲ ਉਠਾਏ ਹਨ ਕਿ ਕਿਉਂਕਿ ਸਮਾਰਟ ਮੀਟਰਾਂ 'ਚ ਕਈ ਵਾਰ ਜ਼ਿਆਦਾ ਰੀਡਿੰਗ ਆਉਣ ਦੀ ਸ਼ਿਕਾਇਤ ਹੋਈ ਹੈ, ਤਾਂ ਕੀ ਇਹ ਮੀਟਰ ਸਹੀ ਕੰਮ ਕਰਨਗੇ? ਇਸ ਤੇ ਪਾਵਰ ਕਾਰਪੋਰੇਸ਼ਨ ਨੇ ਕਿਹਾ ਕਿ ਜੋ ਮੀਟਰ ਲਗਾਏ ਜਾਣਗੇ ਉਹ ਬਿਸ ਸਰਟੀਫਾਈਡ ਤੇ ਟੈਸਟ ਕੀਤੇ ਹੋਣਗੇ। ਕੀ Smart Meter ਲਗਵਾਉਣਾ ਲਾਜ਼ਮੀ ਹੋਵੇਗਾ? ਸਰਕਾਰ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਇਹ ਪ੍ਰਣਾਲੀ ਹੌਲੀ ਹੌਲੀ ਲਾਗੂ ਕੀਤੀ ਜਾਵੇਗੀ ਅਤੇ ਲੋਕਾਂ ਨੂੰ ਸਮਝਾ ਕੇ ਉਹਨਾਂ ਦੀ ਸਹਿਮਤੀ ਨਾਲ ਹੀ ਮੀਟਰ ਤਬਦੀਲ ਕੀਤੇ ਜਾਣਗੇ। ਪੰਜਾਬ ਸਰਕਾਰ ਦੇ ਸਮਾਰਟ ਮੀਟਰਾਂ ਵੱਲ ਉਠਾਏ ਜਾ ਰਹੇ ਕਦਮ ਨਾਲ ਬਿਜਲੀ ਪ੍ਰਣਾਲੀ ਵਿੱਚ ਆਧੁਨਿਕਤਾ, ਪਾਰਦਰਸ਼ਤਾ ਤੇ ਲੋਕਾਂ ਦੀ ਸੁਵਿਧਾ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਪ੍ਰੋਜੈਕਟ ਕਿੰਨਾ ਸਫਲ ਹੁੰਦਾ ਹੈ ਅਤੇ ਜਨਤਾ ਇਸ ਨੂੰ ਕਿਵੇਂ ਸਵੀਕਾਰਦੀ ਹੈ।